ਉਹਦੇ ਪਰਲੇ ਪਾਸੇ ਅਲਸੀਆ ਬੋਝ ਪਿੰਡ ਹੈ। ਉਹ ਜੈਮਲ ਸਿੰਘ ਉੱਥੇ ਰਹਿੰਦਾ, ਉਹਦੇ 3 ਲੜਕੇ। ਉਹ ਵੱਡੇ ਤਾਂ ਛੋਟਾ ਦਾ ਉਹ ਤਾਂ ਉਹ ਸਾਨੂੰ ਦੇਤਾ, ਕਹਿੰਦੇ ਸੇਵਾ 'ਚ ਲਾ ਲਓ ਇਹਨੂੰ। ਉਹ ਜਿਹੜਾ ਚਿਮਟਾ ਵਜਾਉਂਦਾ, ਛੋਟਾ ਜਿਹੜਾ ਉਹ ਆਹ ਢੋਲਕੀ ਵਜਾਉਂਦਾ ਅੱਜ, ਇਹ ਮਰ ਗਿਆ। 94 ਦੀ ਗੱਲ ਹੈ। 6 ਘੰਟੇ ਹੋ ਗਏ ਮਰੇ ਨੂੰ। ਪਿੰਡ ਵਾਲੇ ਕਹਿੰਦੇ ਬਾਲਣ ਬੁਲਣ ਦਾ ਕਰੋ ਇੰਤਜ਼ਾਮ। ਇਹਦੀ ਮੰਮੀ ਗਸ਼ ਖਾ ਕੇ ਬੇਹੋਸ਼ ਹੋ ਗਈ, ਕਹਿਣ ਲੱਗੀ, ਹੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਜੇ ਜਿੰਦਾ ਹੋ ਜੇ ਨਾ, ਇਹ ਵੀ ਖੂਬੀਆ ਨੰਗਲੀ ਚੜਾ ਦੂੰ, ਦੋਵੇਂ ਹੀ ਸੇਵਾ ਕਰਨਗੇ, ਵੀ ਮੁਰਦਾ ਕਿਵੇਂ ਜਿੰਦਾ ਹੋ ਜੇ। 6 ਘੰਟੇ ਬਾਅਦ ਇਹ ਜਿੰਦਾ ਹੋਇਆ। ਕਹਿਣ ਲੱਗਾ ਮੈਨੂੰ 4 ਜੰਮ ਲਈ ਜਾਂਦੇ ਸੀ। ਬੜੀ ਸੋਹਣੀ ਕਹਾਣੀ ਸੁਣਾਉਂਦਾ ਹੈ ਆਪਣੀ ਜ਼ਬਾਨੀ, ਵੀ ਕਿਵੇਂ ਦੇ ਉਹਨਾਂ ਦੇ ਦੰਦ ਸੇ, ਕਿਵੇਂ ਦੇ ਸਿੰਗ ਸੇ, ਕਿਵੇਂ ਉਹ ਲਈ ਜਾਂਦੇ ਸੀ ਗਾਂ ਨੂੰ। ਧਰੂ ਤਾਰੇ ਵਾਲੇ ਪਾਸਿਓਂ ਰਾੜਾ ਸਾਹਿਬ ਵਾਲੇ ਮਹਾਂਪੁਰਖ ਆਏ, ਉਹਨਾਂ ਨੂੰ ਤਾਂ ਆਪ ਜੀ ਨੂੰ ਸਰੀਰ ਛੱਡਿਆ 24-25 ਸਾਲ ਹੋ ਗਏ। ਇਹਨੂੰ ਕਹਿੰਦੇ ਜਾ ਕਾਕਾ ਸੇਵਾ ਕਰ। ਉਹ ਮਹਾਰਾਜ ਜਾਣੇ ਕਿਉਂ ਮੋੜਦੇ ਨੇ, ਸਾਰੇ ਤਾਂ ਜਿੰਦੇ ਹੁੰਦੇ ਨਹੀਂ, ਕਈ ਹੋ ਜਾਂਦੇ ਨੇ, ਕੋਈ ਨਹੀਂ ਹੁੰਦੇ, ਗੁਰੂ ਨਾਨਕ ਹੀ ਜਾਣੇ। ਮਹਾਰਾਜ 6 ਮਹੀਨੇ ਬਾਬਾ ਜੀ ਨੇ ਲਿਖ ਦਿੱਤੀ ਵੀ ਲੈ 6 ਮਹੀਨੇ ਸੇਵਾ ਕਰ, ਬਹੁਤ ਅੱਛਾ, ਚੰਗੀ ਗੱਲ ਹੈ। 8 ਦਿਨ ਲੰਘੇ, ਉਹ ਚੜ੍ਹਾਈ ਕਰ ਗਿਆ ਬੰਦਾ। ਉਹ ਸੇਵਾਦਾਰਾਂ ਨੇ ਦੱਸਿਆ, ਬਾਬਾ ਜੀ ਉਹ ਜਿਹਦੀ ਤੁਸੀਂ ਸੇਵਾ ਲਿਖੀ ਸੀ ਨਾ 6 ਮਹੀਨੇ ਦੀ, ਉਹ 8 ਕੁ ਦਿਨ ਹੋਏ ਨੇ, ਉਹ ਤਾਂ ਚਲਾਣਾ ਕਰ ਗਿਆ, ਚੜ੍ਹਾਈ ਕਰ ਗਿਆ। ਕਹਿੰਦੇ ਸੰਸਕਾਰ ਨਾ ਕਰਿਓ, ਚੰਗਾ। ਅੱਛਾ ਜੀ। ਇੱਕ ਕੋਠਾ ਸੀ, ਉਹਦੇ ਵਿੱਚ ਚਲੇ ਗਏ। ਇੱਕ ਸੇਵਾਦਾਰ ਨੂੰ ਕਹਿਣ ਲੱਗੇ ਬਾਹਰ ਖੜਾ ਹੋ ਜੀ, ਅਸੀਂ ਆਪੇ ਹੀ ਆ ਜਾਂਗੇ, ਖੋਲੀ ਨਾ। ਇਸ ਤਰ੍ਹਾਂ ਉਹ ਵੱਡੇ ਭੇਤ ਹੁੰਦੇ ਨੇ ਮਹਾਂਪੁਰਖ, ਪੂਰਨ ਮਹਾਂਪੁਰਖਾਂ ਦੀਆਂ ਤਾਂ ਗੱਲਾਂ ਹੀ ਹੋਰ ਹੁੰਦੀਆਂ। ਸੰਤ ਹਰਨਾਮ ਸਿੰਘ ਕਿਲੇ ਵਾਲੇ ਇੱਕ ਮਾਈ ਨੂੰ ਗਏ ਗਾਂਹ ਕਰਨ ਵਾਸਤੇ। ਉਹ ਬਾਅਦ ਚ ਦਰਵਾਜ਼ਾ ਖੋਲ੍ਹਤਾ, ਕਾਲੇ ਹੁੰਦੇ ਨੇ ਵਿੱਚ, ਉੱਥੇ ਬਾਬਾ ਜੀ ਹੈ ਹੀ ਨਹੀਂ। ਉਹ ਬਾਹਰੋਂ ਆ ਗਏ, ਕਹਿੰਦੇ ਨਾ ਇਸ ਤਰ੍ਹਾਂ ਨਹੀਂ ਸੀ ਕਰਨਾ, ਭੇਤ ਨਹੀਂ ਖੋਲੀ ਦੇ ਹੁੰਦੇ। ਸੋ ਇਸ ਤਰ੍ਹਾਂ ਝੱਟ ਪਹੁੰਚੇ ਧਰਮ ਰਾਜਾ ਦੀ ਨਗਰੀ, ਸੂਖਸ਼ਮ ਸਰੀਰ ਦੇ ਰਸਤੇ। ਉਹ ਕਹਿੰਦੇ ਸਾਡਾ ਬੰਦਾ ਲੈ ਆਂਦਾ ਓਏ ਤੂੰ। ਧਰਮ ਰਾਜਾ ਕੰਬੀ ਜਾਏ, ਬਾਬਾ ਜੀ ਬੰਦਾ ਮੈਂ ਲੈ ਆਂਦਾ, ਦੇਖੋ ਬੇਨਤੀ ਹੈ ਮੇਰੀ, ਇੱਕ ਤਾਂ ਹੈ ਨਗੁਰਾ, 8 ਦਿਨ ਸੇਵਾ ਕੀਤੀ, ਇਹਦਾ ਪੁੰਨ ਫਲ ਦੇ ਦਿਆਂਗੇ ਸਵਰਗ 'ਚ। ਜੇ ਹੁੰਦਾ ਗੁਰੂ ਵਾਲਾ ਅਸੀਂ ਨਹੀਂ ਲਿਆਉਂਦੇ ਬੰਦਾ, ਗੁਰੂ ਜਾਣੇ ਉਹ ਜਾਣੇ, ਇਹ ਨਗੁਰਾ ਹੈ, 8 ਦਿਨ ਸੇਵਾ ਦਾ ਫਲ ਮਿਲ ਜਾਏਗਾ ਬਸ, ਇਹ ਵਾਪਸ ਕਰ ਇਹਨੂੰ। ਅਸੀਂ ਆਪਣੀ ਹੱਥੀਂ ਇਹਦੀ ਸੇਵਾ ਲਿਖੀ 6 ਮਹੀਨੇ, ਤੇਰੇ ਗੋਚਰਾ ਇਹਨੂੰ ਨਹੀਂ ਛੱਡਣਾ, ਇਹਨੂੰ ਅੰਮ੍ਰਿਤ ਛਕਾਉਣਾ, ਗੁਰੂ ਨਾਨਕ ਦੇ ਘਰ ਘੱਲਣਾ, ਵਾਪਸ ਕਰ ਇਹਨੂੰ। ਉਹ ਵੀ ਰੂਹ ਆ ਗਈ।
ਉਹਨੇ ਵੀ ਨਮਸਕਾਰ ਕਰ ਦਿੱਤੀ, ਬਾਬਾ ਜੀ ਤੁਸੀਂ ਇੱਥੇ ਵੀ ਆ ਗਏ? ਕਹਿੰਦੇ ਆਹੋ ਭਾਈ ਇਸੇ ਤਰ੍ਹਾਂ ਹੀ ਹੈ, ਵਾਪਸ ਕਰ ਇਹਨੂੰ। ਕੰਬੀ ਜਾਏ, ਮਹਾਰਾਜ ਮੈਂ ਤਾਂ ਨਹੀਂ ਕਰ ਸਕਦਾ, ਮੇਰੇ ਵੱਸ ਦਾ ਹੈ ਨਹੀਂ। ਕਹਿੰਦੇ ਲਿਆ ਫਿਰ, ਲਿਆ ਆਪਣਾ ਤੂੰ ਬਈ। ਕਲਮ ਲਈ ਧਰਮ ਰਾਜਾ ਦੀ, ਉਹਦੇ ਵਿੱਚ ਉਮਰ ਲਿਖ ਦਿੱਤੀ। ਕਹਿੰਦੇ ਜੀ ਮੇਰੀ ਪੁੱਛ ਗਿੱਛ ਹੋਈ ਤਾਂ ਕਹਿ ਦੀ ਗੁਰਮੁਖ ਸਿੰਘ ਜੀ ਵਾਪਸ ਲੈ ਗਏ ਨੇ ਬਸ। ਹੁਣ ਇੱਧਰ ਉਹ ਜਿੰਦਾ ਹੋ ਗਿਆ। ਉਹ ਦੱਸਣ ਵਾਲੇ ਨੇ ਸੇਵਾਦਾਰ, ਬਾਬਿਆਂ ਨੂੰ ਦੱਸੀਏ ਵੀ ਬੰਦਾ ਤਾਂ ਹੋ ਗਿਆ ਜਿੰਦਾ, ਜਿਵੇਂ ਕਿਤੇ ਬਾਬਿਆਂ ਨੂੰ ਪਤਾ ਹੀ ਨਹੀਂ, ਉਹ ਤਾਂ ਜਿੰਦਾ ਹੋ ਗਿਆ। ਕਿ ਉਹਨਾਂ ਵੀ ਕੁੰਡਾ ਖੁਲਾਇਆ, ਅੰਦਰੋਂ ਬਾਹਰ ਆ ਰਹੇ ਨੇ, ਬਾਬਾ ਜੀ ਉਹ ਆਪਣਾ ਸੇਵਾਦਾਰ ਜੀ ਜਿੰਦਾ ਹੋ ਗਿਆ। ਬਾਬਾ ਜੀ ਚੁੱਪ। ਉਹ ਜੀ ਜਿੰਦਾ ਹੋ ਗਿਆ। ਕਹਿੰਦੇ ਚਲੋ ਚੰਗਾ ਹੋਇਆ, ਸੇਵਾ ਕਰੇਗਾ ਵਿਚਾਰਾ। ਉਹ ਵੀ ਆ ਗਿਆ ਦੌੜ ਕੇ, ਚਰਨਾਂ ਨੂੰ ਲਿਪਟਿਆ, ਮਹਾਰਾਜ ਜੇ ਤੁਸੀਂ ਹੁਕਮ ਕਰੋ ਮੈਂ ਦੱਸਾਂ ਤੁਸੀਂ ਕਿਵੇਂ ਲੈ ਕੇ ਆਏ ਧਰਮ ਰਾਜਾ ਦੇ ਉੱਥੋਂ ਦਰਗਾਹ ਚੋਂ ਮੋੜ ਕੇ। ਕਹਿੰਦੇ ਰਹਿਣ ਦੇ। ਨਹੀਂ ਜੀ ਸ਼ਾਇਦ ਕਿਸੇ ਦੇ ਮਨ ਤੇ ਕੋਈ ਅਸਰ ਪੈ ਜੇ, ਕੋਈ ਗੁਰੂ ਵਾਲਾ ਬਣ ਜੇ, ਭਲਾ ਹੋ ਜੇ ਕਿਸੇ ਦਾ। ਕਹਿੰਦੇ ਇਹ ਮਨਮੁਖ ਲੋਕ, ਉਹ ਗੁਰਮੁਖਾਂ ਤੇ ਬਾਬੇ ਨਾਨਕ ਦੇ ਆਖੇ ਨਹੀਂ ਲੱਗਦੇ। ਸਾਰਾ ਹੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਘਰ ਰਖਾ ਕੇ ਪੜ੍ਹ ਕੇ ਫਿਰ ਮਰ ਚੱਲੇ, ਸ਼ਰਾਬਾਂ ਪੀ ਪੀ ਕੇ ਤੇ ਮਾਸ ਖਾ ਖਾ ਕੇ ਤੇ ਨਿੰਦਿਆ ਚੁਗਲੀ ਕਰ ਕਰਕੇ, ਤੇਰੇ ਆਖੇ ਲੱਗ ਜਾਣਗੇ? ਬਾਬਾ ਜੀ ਮੈਂ ਹੱਡ ਬੀਤੀ ਦੱਸਣੀ ਹੈ, ਸ਼ਾਇਦ ਕਿਸੇ ਦਾ ਭਲਾ ਹੋ ਜੇ। ਚੰਗਾ ਭਾਈ ਫਿਰ ਚੰਗਾ ਸਿੱਖਾ ਦੱਸ ਲੈ, ਨਾਲੇ ਰੋਏ ਤੇ ਨਾਲੇ ਦੱਸੇ। ਇਸ ਤਰ੍ਹਾਂ ਦੇ ਨਾਲ ਇੱਕ ਵਸਾਵਾ ਸਿੰਘ ਚੜ੍ਹਾਈ ਕਰ ਗਿਆ ਦਦੇਰ ਪਿੰਡ, ਉਹ ਜਿੰਦਾ ਹੋਇਆ। ਉਹਨੇ ਸਾਰੇ ਪਿੰਡ 'ਚ ਦੱਸਿਆ, ਕਹਿੰਦੇ ਵੀ ਆਹ ਜਿਹੜਾ ਛੋਟਾ ਜਿਹਾ ਲੜਕਾ ਨਾ, ਇਹ ਸੰਤ ਏ, ਸੰਤ ਵਿਸਾਖਾ ਸਿੰਘ ਜੀ, ਇਹਨੂੰ ਬੱਚਾ ਨਾ ਸਮਝੋ, ਪਤਾ ਨਹੀਂ ਇਹਨਾਂ ਦੀ ਕਿੰਨੇ ਜਨਮ ਦੀ ਕਮਾਈ ਹੈ। ਕਹਿੰਦੇ ਮੈਨੂੰ ਭੁਲੇਖੇ ਨਾਲ ਲੈ ਗਏ ਧਰਮਰਾਜਾ ਦੇ ਉੱਤੇ, ਕਹਿੰਦੇ ਵੀ ਇਹ ਮਹਾਂਪੁਰਖਾਂ ਦੇ ਪਿੰਡ ਦਾ ਹੈ, ਇਹਨੂੰ ਵਾਪਸ ਕਰ ਦਿਓ। ਇਸ ਤਰ੍ਹਾਂ ਦੇ ਨਾਲ ਸੋ ਕਈ ਐਸੀਆਂ, ਇੱਕ ਨਹੀਂ ਬੇਅੰਤ ਅਮਰ।